ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਕਬੱਡੀ ਕੱਪ ਤੇ ਇੱਕ ਨੰਬਰ ਦੀ ਝੰਡੀ ਦੀ ਜਿਹੜੀ ਕੁਸ਼ਤੀ ਆ, ਧੰਨ ਧੰਨ ਬਾਬਾ ਜਾਗੋ ਸ਼ਹੀਦ ਜੀ ਦੇ ਦਰ ਤੇ ਲਗਭਗ 15ਵਾਂ ਹੋਲਾ ਮਹੱਲਾ ਜਿਹੜਾ ਮਨਾਇਆ ਗਿਆ ਏ, ਉਹਦੇ ਸਬੰਧ ਵਿੱਚ ਆ ਚੌਥਾ ਕਬੱਡੀ ਕੱਪ ਹੋਇਆ ਵਾ, ਜਿਹਦੇ ਵਿੱਚ ਇੱਕ ਨਾਮੀ ਦੇ ਜਿਹੜੇ ਆਪਾਂ ਰੇਡਰ ਤੇ ਜਾਫੀ ਸੱਦੇ ਸੀ। ਉਹ ਕਿਰਪਾ ਦੇ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਇੱਕ ਕੁਸ਼ਤੀ ਝੰਡੀ ਦੀ ਕਰਵਾਈ ਗਈ। ਨਾਲ ਅਸੀਂ ਇਹ ਧੰਨਵਾਦ ਕਰਦੇ ਹਾਂ ਇਲਾਕੇ ਦਾ, ਇਲਾਕੇ ਦੀਆਂ ਸੰਗਤਾਂ ਦਾ, NRI ਵੀਰਾਂ ਦਾ, ਤੇ ਜਿਨ੍ਹਾਂ ਨੇ ਇਹ ਪ੍ਰਬੰਧਕ ਕਮੇਟੀ ਦਾ, ਜਿਨੇ ਐਡਾ ਵੱਡਾ ਸਹਿਯੋਗ ਦਿੱਤਾ। ਅੱਜ ਤੋਂ 15ਵਾਂ ਜਿਹੜਾ ਹੋਲਾ ਮਹੱਲਾ ਮਨਾਇਆ ਗਿਆ ਹੈ। ਇੱਥੇ ਹੀ ਅੱਜ ਬਹੁਤ ਹੀ ਉੱਚ ਪੱਧਰ ਤੇ ਕਬੱਡੀ ਦੇ ਮੈਚ ਹੋਏ ਆ, ਲੜਕੀਆਂ ਦੇ ਮੈਚ ਹੋਏ ਆ, ਕੁਸ਼ਤੀਆਂ ਕਰਵਾਈਆਂ ਗਈਆਂ। ਅਸੀਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ।
ਇਹੋ ਕਹਿਣਾ ਚਾਹਾਂਗੇ ਕਿ ਸਤਿਗੁਰੂ ਜੀ ਦੀ ਬੜੀ ਕਿਰਪਾ ਹੋਈ, ਮਿਹਰ ਹੋਈ ਹੈ। ਹਰ ਸਾਲ ਹੋਲੇ ਮਹੱਲੇ ਦਾ ਪਾਵਨ ਪਵਿੱਤਰ ਦਿਹਾੜੇ ਦੇ ਸਬੰਧ ਅੰਦਰ ਜੋ ਲੰਗਰਾਂ ਦੇ ਪ੍ਰਵਾਹ ਜਿੱਥੇ ਚੱਲਦੇ ਨੇ, ਗੁਰਮਤਿ ਸਮਾਗਮਾਂ ਦੇ ਪ੍ਰਵਾਹ ਚੱਲਦੇ ਨੇ, ਉੱਥੇ ਹੀ ਸਤਿਗੁਰੂ ਦੀ ਕਿਰਪਾ ਦੇ ਨਾਲ ਕਬੱਡੀ ਦੇ ਮੈਚ ਵੀ ਹਰ ਸਾਲ ਕਰਵਾਏ ਜਾਂਦੇ ਨੇ। ਇਹ ਕਬੱਡੀ ਦੇ ਮੈਚ ਤਾਂ ਕਰਵਾਏ ਜਾਂਦੇ ਕਿ ਜੋ ਅੱਜ ਸਾਡੀ ਪੀੜ੍ਹੀ ਜਿਹੜੀ ਹੈ, ਨੌਜਵਾਨ ਪੀੜ੍ਹੀ ਆ, ਉਹ ਨਸ਼ਿਆਂ ਦੇ ਵਿੱਚ ਰੁੜਦੀ ਜਾ ਰਹੀ ਹੈ, ਗਲਤ ਪਾਸੇ ਵੱਲ ਤੁਰੀ ਜਾਂਦੀ ਹੈ। ਇਸ ਕਰਕੇ ਆਪਾਂ ਕਬੱਡੀ ਦੇ ਮੈਚ ਕਰਵਾਉਂਦੇ ਆ ਕਿ ਸਾਡੇ ਨੌਜਵਾਨ ਵੀਰਾਂ ਨੂੰ ਉਤਸ਼ਾਹ ਆਵੇ, ਇੱਕ ਬਲ ਆਵੇ ਕਿ ਆਪਾਂ ਵੀ ਇਹਨਾਂ ਵਰਗੇ ਬਣ ਕੇ ਆਪਣੇ ਜੀਵਨ ਨੂੰ ਜਿਹੜਾ ਸਫਰ ਕਰੀਏ, ਆਪਣੇ ਸਰੀਰ ਨੂੰ ਸਾਂਭੀਏ, ਤੇ ਕਬੱਡੀ ਦੇ ਮੈਚ ਜਿਹੜੇ ਤਾਂ ਕਰਵਾਏ ਜਾਂਦੇ ਨੇ ਅੱਜ।
ਕਿੰਨਵਾਂ ਮੈਚ ਹੈ ਬਾਬਾ ਜੀ ਅੱਜ?
ਇਹ ਇਸ ਸਾਲ ਜੀ ਚੌਥਾ ਮੈਚ ਆ ਕਬੱਡੀ ਦਾ। ਹਾਂ, ਇਹ ਸਭ ਤੋਂ ਪਹਿਲਾਂ ਛੋਟੇ ਬੱਚੇ ਕਬੱਡੀ ਵਾਲੇ ਲੱਗੇ ਸੀ, ਉਸ ਤੋਂ ਬਾਅਦ ਆ ਇੱਕ ਟੀਮ ਹੋਰ ਲੱਗੀ ਸੀ, ਫਿਰ ਲੜਕੀਆਂ ਦੀ ਟੀਮ ਲੱਗੀ ਸੀ, ਤੇ ਆ ਬਾਅਦ ਵਿੱਚ ਫਿਰ ਲਾਸਟ ਘੁਮਾਉਣ ਵਾਲੀ ਟੀਮ ਲੱਗੀ, ਤੇ ਚਾਰ ਟੀਮਾਂ।
ਕੁਸ਼ਤੀਆਂ ਵੀ ਹੋਈਆਂ ਨਾਲ?
ਹਾਂ, ਕੁਸ਼ਤੀਆਂ ਵੀ ਹੋਈਆਂ। ਕੁਸ਼ਤੀ ਬਹੁਤ ਨਾਮਵਰ ਤੇ 1 ਲੱਖ ਰੁਪਏ ਦੀ ਕੁਸ਼ਤੀ ਹੋਈ ਜੀ, ਜਿੱਥੋਂ ਇੱਕ ਮਹਾਰਾਸ਼ਟਰ ਹਰਿਆਣੇ ਤੋਂ ਆਇਆ ਸੀ ਤੇ ਇੱਕ ਆਪਣੇ ਤੋਂ ਕੋਹਾਲੀ ਤੋਂ ਸਿੰਘ ਸੀ ਜੀ।
ਆਈ ਹੋਈ ਸਾਧ ਸੰਗਤ ਦਾ ਧੰਨਵਾਦ ਕਰ।
ਹਾਂਜੀ।
ਆਈ ਹੋਈ ਸਾਧ ਸੰਗਤ।
ਸੋ ਬਹੁਤ ਬਹੁਤ ਧੰਨਵਾਦ ਜੀ ਆਪ ਸਮੂਹ ਸੰਗਤਾਂ ਦਾ, ਜਿਨ੍ਹਾਂ ਨੇ ਸਹਿਯੋਗ ਦਿੱਤਾ ਜੀ। ਸਤਿਗੁਰੂ ਦੀ ਕਿਰਪਾ ਹੋਈ, ਮਿਹਰ ਹੋਈ ਹੈ। ਕਬੱਡੀ ਦਾ ਮੈਚ ਜਿਹੜਾ ਬੜਾ ਵਧੀਆ ਨਿਰਵਿਘਨਤਾ ਸਹਿ ਜਿਹੜੇ ਕਾਰਜ ਰਾਸ ਹੋਏ ਨੇ। ਬਹੁਤ ਬਹੁਤ ਧੰਨਵਾਦ ਆਪ ਸੰਗਤਾਂ ਦਾ।